ਅੱਜ ਨਗਰ ਕੌਂਸਲ ਦੇ ਜੋ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਫਿਰ ਆਸ਼ਵਾਸ਼ਣ ਦਵਾਇਆ ਕਿ ਇਸ ਜਗ੍ਹਾ ਤੋਂ ਰੇੜੀਆਂ ਠਾੜ ਦਿੱਤੀਆਂ ਜਾਣਗੀਆਂ ਦੂਸਰਾ ਜੋ ਇਹ ਰੋਡ ਹੈ ਜੋ ਸੀਵਰੇਜ ਟ੍ਰੀਟਮੈਂਟ ਪਲਾਂਟ ਅਲਾਚਰ ਰੋਡ ਤੇ ਲੱਗਿਆ ਹੋਇਆ ਉਸ ਰੋਡ ਤੋਂ ਪਾਈਪਾਂ ਪਾਈਆਂ ਗਈਆਂ ਸਨ ਉਸ ਤੋਂ ਬਾਅਦ ਇਹ ਰੋਡ ਪੁੱਟਣ ਤੋਂ ਬਾਅਦ ਇਸ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ ਸੀ ਜਿਸ ਸਬੰਧਤ ਅੱਜ ਈਓ ਸਾਹਿਬ ਈਓ ਸਹਿਬਾਨ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਕਿਹਾ ਕਿ 1 ਸਤੰਬਰ ਤੱਕ ਇਹ ਰੋਡ ਜੋ ਦੁਆਰਾ ਬਣਨਾ ਸ਼ੁਰੂ ਹੋ ਜਾਏਗਾ ਤੇ ਇਸ ਜਗ੍ਹਾ ਤੋਂ ਰੇੜੀਆਂ ਵੀ ਹਟਾ ਦਿੱਤੀਆਂ ਜਾਣਗੀਆਂ ਇਸ ਤਰ੍ਹਾਂ ਕਿ ਬਿਆਨ ਸਿੰਘ ਚੌਂਕ ਦੇ ਕੋਲ ਇੱਕ ਬੋਰਡ ਲਗਾਇਆ ਹੋਇਆ ਹੈ ਨਗਰ ਕੌਂਸਲ ਵੱਲੋਂ ਕਿ ਇੱਥੇ ਇਹ ਜਗ੍ਹਾ ਪਾਰਕਿੰਗ ਲਈ ਰਿਜ਼ਰਵ ਹੈ ਤੇ ਇੱਥੇ ਰੇੜੀ ਨਹੀਂ ਲਗਾਈਆਂ ਜਾ ਸਕਦੀਆਂ ਉੱਥੇ ਰੇੜੀਆਂ ਲਗਾਈਆਂ ਜਾ ਰਹੀਆਂ ਨੇ बार-बार ਇੱਥੇ ਤੁਸੀਂ ਚਕਾਉਨੇ ਹੋ ਤੁਸੀਂ ਰੇੜੀ ਲਗਾ ਲੈਂਦੇ ਨੇ ਕੀ ਕਹੋਂਗੇ ਸੀਐਚਏ ਪ੍ਰੋਟੀਨ ਪ੍ਰੋਸੈਸ ਇਹ ਸਾਡੇ ਜਿਹੜੇ ਮਾਈਗਰੇਟਰੀ ਜਿਹੜੇ ਸਾਡੇ ਸਾਥੀ ਹੈਗੇ ਆ ਜਿਹੜੇ ਜਿਵੇਂ ਪ੍ਰਵਾਸੀ ਜਾਂ ਸਾਡੇ ਲੋਕਲ ਕੋਈ ਵੀ ਹੈਗੇ ਆ ਇਹ ਰੇੜੀਆਂ ਲਗਾਉਂਦੇ ਹੈਗੇ ਆ ਉਹਨਾਂ ਨੂੰ ਨਗਰ ਕੌਂਸਲ ਵੱਲੋਂ ਹਰ ਵਾਰੀ ਵਾਰ-ਵਾਰ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਨਗਰ ਕੌਂਸਲ ਦੇ ਵਿੱਚ ਇੱਕ ਸਟਰੀਟ ਵੈਂਡਿੰਗ ਜ਼ੋਨ ਤਿਆਰ ਕੀਤਾ ਗਿਆ ਹੈ ਸਕੂਲ ਦੀ ਬੈਕ ਸਾਈਡ ਦੇ ਉੱਪਰ ਉੱਥੇ ਸ਼ਿਫਟ ਕੀਤਾ ਜਾਵੇ ਪਰ ਉਹਨਾਂ ਵੱਲੋਂ ਸਾਨੂੰ ਵਾਰ-ਵਾਰ ਰਿਕਵੈਸਟ ਵੀ ਕੀਤੀ ਜਾ ਰਹੀ ਹੈਗੀ ਹੈ ਵੀ ਸਾਡਾ ਉੱਥੇ ਹੱਲੇ ਫੁੱਟਬਾਲ ਜਾਂ ਜਿਹੜੇ ਕਸਟਮਰ ਕਲਾਈਐਂਟਸ ਇੰਨੇ ਨਹੀਂ ਆ ਰਹੇ ਹੈਗੇ ਸਾਡੀ ਰੋਜ਼ੀ-ਰੋਟੀ ਪਰਭਾਵ ਹੁੰਦੀ ਹੈ ਇਸ ਪ੍ਰੀ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਉਹ ਅਸੀਂ ਥੋੜਾ ਜਿਹਾ ਕੰਮ ਸਲੋ ਡਾਊਨ ਕੀਤਾ ਹੋਇਆ ਹੈ ਐਂਡ ਇਹ ਰੂਟੀਨ ਪ੍ਰੋਸੈਸ ਦੇ ਹੋਂਦੇ ਤਹਿਤ ਸਾਡੀ ਟੀਮ ਦੁਬਾਰਾ ਫਿਰ ਉੱਥੇ ਜਾਏਗੀ ਔਰ ਜਾਂਦੀ ਵੀ ਰਹਿੰਦੀ ਹੈ ਤੇ ਅਸੀਂ ਉਹਨਾਂ ਨੂੰ ਜਿਹੜਾ ਬਣਾਇਆ ਹੋਇਆ ਅਸੀਂ ਨੋ ਬੈਂਡਿੰਗ ਜ਼ੋਨ ਬਣਾਇਆ ਹੋਇਆ ਦਾਂਚਿੰਗ ਚੌਂਕ ਚੌਂਕ ਦੇ ਵਿੱਚ ਉੱਥੇ ਪਾਰਕਿੰਗ ਵਾਸਤੇ ਜਗ੍ਹਾ ਛੱਡੀ ਹੋਈ ਹੈ ਉਹ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦਾ ਇਹ ਅਪੀਲ ਵੀ ਕਰਦਾ ਹਾਂ ਸਾਡੇ ਸਟਰੀਟ ਵੈਂਡਰਸ ਨੂੰ ਰੇੜੀ ਵਾਲਿਆਂ ਨੂੰ ਫੜੀ ਵਾਲਿਆਂ ਨੂੰ ਵੀ ਉੱਥੇ ਨਾ ਲਗਾਓ ਜਿਸ ਕਰਕੇ ਉੱਥੇ ਸ਼ਾਮ ਨੂੰ ਤੇ ਸਵੇਰੇ ਬਹੁਤ ਟ੍ਰੈਫਿਕ ਹੁੰਦੀ ਹੈ ਔਰ ਆਮ ਪਬਲਿਕ ਨੂੰ ਉਹਦੇ ਵਿੱਚ ਸ਼ਿਕਾਇਤ ਹੈ ਜਦੋਂ ਇਹ ਸ਼ਿਕਾਇਤ ਸਾਡੇ ਕੋਲ ਪਹੁੰਚਦੀ ਹੈ ਫਿਰ ਅਸੀਂ ਤੁਹਾਡੇ ਉੱਪਰ ਐਕਸ਼ਨ ਲੈਣ ਵਾਸਤੇ ਮਜਬੂਰ ਹੋ ਜਾਂਦੇ ਹਾਂ ਐਂਡ ਮੈਨੂੰ ਚਾਹੁੰਦਾ ਵੀ ਕਿਸੇ ਵੀ ਜਿਹੜਾ ਸਾਡੇ ਸਟਰੀਟ ਵੈਂਡਿੰਗ ਜ਼ੋਨ ਦੇ ਵਿੱਚ ਕੰਮ ਕਰਦੇ ਹੈਗੇ ਹੈ ਰੇੜੀਆਂ ਵਾਲੇ ਜਾਂ ਫੜੀਆਂ ਵਾਲੇ ਸਾਡੇ ਭਰਾ ਜਿਹੜੇ ਹੈਗੇ ਆ ਉਹਨਾਂ ਨੂੰ ਉਹ ਆਪਣੇ ਸ਼ਾਮ ਨੂੰ ਜਿਹੜਾ ਹੈਗਾ ਉਹਨਾਂ ਦੀ ਰੋਜ਼ੀ ਰੋਟੀ ਕਿਸੇ ਤਰੀਕੇ ਨਾਲ ਇਫੈਕਟ ਹੋਵੇ ਇਸ ਕਰਕੇ ਦੁਬਾਰਾ ਫਿਰ ਆਰਜੀਆ ਚੈਨਲ ਰਾਹੀਂ ਅਪੀਲ ਕੀਤੀ ਜਾਂਦੀ ਹੈ ਵੀ ਉੱਥੇ ਕੋਈ ਵੀ ਰੇੜੀ ਫੜੀ ਨਾ ਲਾਈ ਜਾਵੇ ਔਰ ਮੈਂ ਆਪਣੀ ਟੀਮ ਦੇ ਇਨਸਪੈਕਟਰਸ ਨੂੰ ਵੀ ਡਿਊਟੀ ਲਗਾਉਂਗਾ ਜੁਨਾ ਦੀ ਉਹ ਉੱਥੇ ਜਾਣਗੇ ਔਰ ਮੌਕਾ ਚੈੱਕ ਕਰਕੇ ਆਉਣਗੇ ਔਰ ਬੰਦੀ ਕਾਰਵਾਈ ਇਨ ਦਾ ਫਾਰਮ ਆਫ ਚਲਾਨਸ ਜਾਂ ਕੋਈ ਜੋ ਵੀ ਸਮਾਨ ਜ਼ਬਤ ਕਰਨਾ ਹੋਵੇਗਾ ਅਸੀਂ ਕਰਾਂਗੇ ਇਹੋ ਸਭ ਕਿਉਂਕਿ ਇਹਨਾਂ ਰੇੜੀਵਾਂ ਨਾਲ ਕਹਿਣਾ ਹੈ ਕਿ ਸੀ ਕਮੇਟੀ ਨੂੰ ਪੈਸੇ ਭਰਦੇ ਆਇਆ ਇਸ ਤਰ੍ਹਾਂ ਦਾ ਕੁਝ ਉਹ ਸਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਵੈਗੀਆਂ ਗੱਲਾਂ ਹੈਗੀਆਂ ਤੇ ਉੱਪਰ ਮੈਂ ਕੋਈ ਬਨੀਵ ਨਹੀਂ ਕਰਦਾ ਜਿਹੜਾ ਕੋਈ ਬੰਦਾ ਜਿੱਤੇ ਕਿਸੇ ਨੂੰ ਪੈਸੇ ਦਿੰਦਾ ਹੈਗਾ ਓਪਨਲੀ ਆ ਕੇ ਸਾਨੂੰ ਦੱਸੇ ਔਰ ਉਹ ਕਿਹਨੂੰ ਪੈਸੇ ਦਿੰਦਾ ਕਿੰਨੇ ਪੈਸੇ ਦਿੰਦਾ ਔਰ ਉਸਦੀ ਪੂਰੀ ਤਫ਼ਤੀਸ਼ ਹੋਣ ਤੇ ਬਾਅਦ ਜਿਹੜੀ ਵੀ ਇੱਕ ਕਾਰਵਾਈ ਹੋਏਗੀ ਸਾਡੇ ਮੁਲਾਜ਼ਮ ਦੇ ਉੱਪਰ ਜੇ ਗਲਤ ਪਾਇਆ ਗਿਆ ਜਿਹੜਾ ਬੰਦਾ ਕਹਿ ਰਿਹਾ ਰੇੜੀ ਫੜੀ ਵਾਲਾ ਉਹਦੇ ਉੱਪਰ ਵੀ ਅਸੀਂ ਡੀਫੇਮੇਸ਼ਨ ਦਾ ਕੇਸ ਕਰਾਂਗੇ ਕਿ ਇਹੋ ਸਭ ਰਾਜਮント ਰੋਡ ਤੇ ਸਿੱਧੂ ਹਸਪਤਲ ਰੋਡ ਦੇ ਉੱਪਰ ਇੱਕ ਨਾਲਾ ਬਣਿਆ ਹੋਇਆ ਸੀ ਬਰਸਾਤੀ ਪਾਣੀ ਦੀ ਨਿਕਾਸੀ ਵਾਸਤੇ ਉਸ ਤੇ ਲੋਕਾਂ ਨੇ ਨਿਯਾਤ ਕਬਜ਼ੇ ਕਰ ਦਿੱਤੇ ਹੋਏ ਨੇ ਤੇ ਬੰਦ ਹੈ ਜਿਸ ਕਰਕੇ ਉੱਥੇ ਪਾਣੀ ਖੜ ਜਾਂਦਾ ਹੈ ਤੇ ਇਸ ਦਾ ਹੈਲਥ ਫਿਊ ਸਲੂਸ਼ਨ ਉਹ ਹਾਂਜੀ ਇਹਦਾ ਜਿਹੜਾ ਹੈਗਾ ਨਾ ਅਸੀਂ ਸਿਟੀ ਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਸੁਪਰ ਸੈਕਸ਼ਨ ਮਸ਼ੀਨ ਵੀ ਲਗਾਈ ਹੋਈ ਹੈ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਜਿਹੜੇ ਹੋਰ ਵੱਡੇ ਨਾਲੇ ਹੈਗੇ ਆ ਉਹਨਾਂ ਨੂੰ ਸਫਾਈ ਵਾਸਤੇ ਜਿਹੜਾ ਹੈਗਾ ਟੈਂਡਰ ਲਗਾ ਦਿੱਤੇ ਗਏ ਨੇ ਜੀ ਔਰ ਜਸਟ ਸਾਡਾ ਰੇਨੀ ਸੀਜ਼ਨ ਖਤਮ ਹੋ ਜਵੇ ਬਰਸਾਤਾਂ ਤੋਂ ਤੁਰੰਤ ਬਾਅਦ ਅਸੀਂ ਸਫਾਈ ਦਾ ਕੰਮ ਜਿਹੜਾ ਹੈਗਾ ਉਹ ਅਸੀਂ ਉਹਨੂੰ ਕਰਵਾ ਕੇ ਤੇ ਉਹਨੂੰ ਕਰਾਂਗੇ ਜੇ ਨਾਲ ਸ਼ਹਿਰ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਹੈਗਾ ਸੀਵਰ ਦਾ ਜਿਹੜਾ ਕਿਤੇ ਥੋੜਾ ਬੋਤਾ ਉੱਪਰ ਆਇਆ ਹੋਇਆ ਉਹ ਬਿਲਕੁਲ ਠੀਕ ਹੋ ਜਾਏਗਾ ਉਹ ਜਿਹੜੇ ਥੜੇ ਵੀ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜਾਂ ਕੋਈ ਗਲਤ ਯੂਜ਼ ਕਰਦੇ ਪਏ ਉਹਨਾਂ ਨੂੰ ਡੈਫੀਨਿਟਲੀ ਤੜਵਾ ਕੇ ਅਸੀਂ ਉਹ ਕਾਰਵਾਈ ਜਿਹੜੀ ਐਮਲ ਦੇ ਵਿੱਚ ਲਿਆਵਾਂਗੇ ਪ੍ਰਧਾਨਗੀ ਇੱਕ ਜੋ ਅੜੈਚਰ ਰੋਡ ਹੈ ਇਸ ਤੇ ਸੀਰੀਅਸ ਡਰਮ ਲਾਨ ਬਣਿਆ ਹੋਇਆ ਉਸ ਤੇ ਪੈਪਾ ਪਈਆਂ ਨਹੀਂ ਸੀ ਉਸ ਤੋਂ ਬਾਅਦ ਰੋਡ ਪੁੱਟ ਦਿੱਤਾ ਗਿਆ ਸੀ ਤੇ ਅਜੇ ਤੱਕ ਉਸ ਦੀ ਕੋਈ ਮੁਰੰਮਤ ਨਹੀਂ ਕਰਵਾਈ ਗਈ ਜਿਸ ਕਰਕੇ ਲੋਕ ਤੇ ਡਿੱਗ ਰਹੇ ਸੱਟਾਂ ਖਾ ਰਹੇ ਨੇ ਕਦੋਂ ਤੱਕ ਇਸ ਰੋਡ ਦੀ ਮਤਲਬ ਦੁਬਾਰਾ ਬਣਾਇਆ ਜਾਊਗਾ ਜਾਂ ਮੁਰੰਮਤ ਕਰਵਾਈ ਜਾਊਗੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿਉਂਕਿ ਪਿਛਲੇ ਦਿਨੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸੀਵਰੇਜ ਸਿਸਟਮ ਦੀ ਸਹੀ ਬਵਸਤਾ ਕਰਨ ਦੇ ਲਈ ਇੱਕ ਅਸੀਂ ਵੱਡੀ ਪਾਈਪ ਆ ਜਿਹੜੀ ਉਹ ਸੀਵਰੇਜ ਦਾ ਜਿਹੜਾ ਸਾਡਾ ਪਾਣੀ ਆ ਸ਼ਹਿਰ ਦੀ ਨਿਕਾਸੀ ਹੈ ਉਹ ਟ੍ਰੀਟਮੈਂਟ ਪਲਾਂਟ ਤੋਂ ਡਰੇਨ ਤੱਕ ਅਸੀਂ ਉਹ ਪਾਈਪ ਵੱਡੀ ਪਾਈ ਹੈ ਕਿਉਂਕਿ ਪਹਿਲਾਂ ਜਿਹੜੀ ਛੋਟੀ ਪਾਈਪ ਪਈ ਹੋਈ ਸੀ ਉਹਦੇ ਨਾਲ ਪਾਣੀ ਦੀ ਪ੍ਰੋਪਰ ਨਿਕਾਸੀ ਨਹੀਂ ਸੀ ਹੁੰਦੀ ਤੇ ਥਾਂ-ਥਾਂ ਤੋਂ ਉਹ ਪਾਈਪ ਲੀਕ ਹੋ ਜਾਂਦੀ ਸੀ ਤੇ ਓਵਰਫਲੋ ਵੀ ਗਲੀਆਂ ਦੇ ਵਿੱਚ ਹੁੰਦਾ ਰਹਿੰਦਾ ਸੀ ਤੇ ਉਹ ਵੱਡੀ ਪਾਈਪ ਪਾਉਣ ਦੇ ਨਾਲ ਸਾਡੀ ਸੋਚ ਮੁਤਾਬਕ ਉਹ ਸ਼ਹਿਰ ਵਾਸੀਆਂ ਨੂੰ ਰਾਹਤ ਮਿਲੂਗੀ ਤੇ ਜਿਹੜਾ ਓਵਰਫਲੋ ਪਾਣੀ ਗਲੀਆਂ ਦੇ ਵਿੱਚ ਜਾ ਆਉਂਦਾ ਸੀ ਉਹ ਮੁੜ ਕੇ ਨਹੀਂ ਖੜੂਗਾ ਤੇ ਉਹ ਪਾਈਪ ਸੀਵਰੇਜ ਬੋਰਡ ਵੱਲੋਂ ਪੁਆਈਆ ਨਗਰ ਕਾਉਂਸਲ ਨੇ ਤੇ ਉਹਦੀ ਜੋ ਰਕਮ ਸੀ ਉਹ ਅਦਾ ਨਗਰ ਕਾਉਂਸਲ ਵੱਲੋਂ ਕੀਤੀ ਗਈ ਹੈ ਤੇ ਸੀਵਰੇਜ ਦੇ ਜਿਹੜੇ ਜੀ ਸਾਫ ਸੀਗੇ ਉਹਨਾਂ ਦੇ ਉੱਚ ਅਧਿਕਾਰੀ ਐਸਡੀਓ ਸਾਹਿਬ ਨਾਲ ਵੀ ਗੱਲ ਸਾਡੀ ਹੋਈ ਸੀ ਅਸੀਂ ਇਹ ਸੜਕ ਬਣਾਉਣ ਲਈ ਉਹਨਾਂ ਨੂੰ ਕਿਹਾ ਸੀ ਕਿਉਂਕਿ ਨਗਰ ਕਾਉਂਸਲ ਨੇ ਬਣਾਉਣੀ ਹੈ ਜਿਹੜੀ ਪੱਟੀ ਗਈ ਹੈ ਤੇ ਇਹਦਾ ਅਸੀਂ ਟੈਂਡਰ ਵਗੈਰਾ ਪ੍ਰੋਪਰ ਲਾਇਆ ਹੋਇਆ ਤੇ ਸਿਰਫ ਉਹਨਾਂ ਦੇ ਕਹਿਣ ਤੇ ਕਿ ਵੀ ਪਰੀਜ਼ ਜਿਹੜਾ ਸਾਡਾ ਸੀਵਰੇਜ ਦੀ ਪਾਈਪ ਪਾਈ ਹੈ ਉਹਦੇ ਵਿੱਚ ਇੱਕ ਦੋ ਜਿਹੜਾ ਮੀ ਪਾਣੇ ਜ਼ਰੂਰੀ ਨੇ ਤਾਂ ਕਿ ਜਿਹੜਾ ਵੀ ਦਬਣਾ ਹੋਵੇ ਉਸ ਜਗ੍ਹਾ ਨੇ ਆਪਣੀ ਸਹੀ ਜਗ੍ਹਾ ਲੈ ਸਕੇ ਤਾਂ ਕਿ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਉਹ ਅਸੀਂ ਸਾਰਾ ਪ੍ਰੋਸੈਸ ਪੂਰਾ ਕਰ ਲਿਆ ਤੇ 1 ਅਗਸਤ ਤੋਂ ਕੋਸ਼ਿਸ਼ ਕਰਾਂਗੇ ਚਾਹੇ ਅਸੀਂ ਪਹਿਲਾਂ ਕਰਦੇ ਨੇ 1 ਅਗਸਤ ਸਾਡੀ ਡੈਡਲਾਈਨ ਆ ਸੌਰੀ ਸਾ 1 ਅਗਸਤ ਕਹੇ ਤਾਂ 1 ਸਤੰਬਰ 21 ਸਤੰਬਰ ਤੋਂ ਪਹਿਲਾ ਪਹਿਲਾ ਅਸੀਂ ਉਹ ਜਿਹੜੀ ਆਪਣੀ ਰੋਡ ਆ ਉਹਨੂੰ ਸ਼ੁਰੂ ਕਰ ਦਵਾਂਗੇ ਔਰ ਵਧੀਆ ਇੰਟਰਲੋਕਿੰਗ ਟਾਈਲਾਂ ਦੀ ਰੋਡ ਬਣਾ ਕੇ ਸ਼ਹਿਰ ਨੂੰ ਸਮਰਪਿਤ ਕਰਾਂਗੇ ਧੰਨਵਾਦ